ਲਾਡਲੀ ਨਾ ਲਾਡਲੀ ਨਾ ਰੱਖਿਓ ਬਾਬਲ ਜੀ, ਤੁਹਾਡੀ ਲਾਡਲੀ ਦੇ ਰਹਿ ਗਏ ਦਿਨ ਥੋੜ੍ਹੇ। ਲਾਡਲੀ ਨਾ ਲਾਡਲੀ ਰੱਖਿਓ ਬਾਬਲ ਜੀ, ਤੁਹਾਡੀ ਲਾਡਲੀ ਦੇ ਰਹਿ ਗਏ ਦਿਨ ਥੋੜ੍ਹੇ। ਲਾਡਲੀ ਮੈਂ ਲਾਡਲੀ ਇੰਜ ਰੱਖਦਾ ਜਿਵੇਂ ਕਾਗਜ਼ਾਂ ਦੇ ਵਿੱਚ ਚ ਸੌਵਾਂ। ਲਾਡਲੀ ਨਾ ਲਾਡਲੀ ਰੱਖਿਓ ਚਾਚਾ ਜੀ, ਤੁਹਾਡੀ ਲਾਡਲੀ ਦੇ ਰਹਿ ਗਏ ਦਿਨ ਥੋੜ੍ਹੇ। ਲਾਡਲੀ ਮੈਂ ਲਾਡਲੀ ਇੰਜ ਰੱਖਦਾ ਜਿਵੇਂ ਕਾਗਜ਼ਾਂ ਦੇ ਵਿੱਚ ਵਿੱਚ ਸੌਵਾਂ। ਲਾਡਲੀ ਨਾ ਲਾਡਲੀ ਰੱਖਿਓ ਵੀਰਾ ਜੀ, ਤੁਹਾਡੀ ਲਾਡਲੀ ਦੇ ਰਹਿ ਗਏ ਦਿਨ ਥੋੜ੍ਹੇ। ਲਾਡਲੀ ਮੈਂ ਲਾਡਲੀ ਇੰਜ ਰੱਖਦਾ ਜਿਵੇਂ ਕਾਗਜ਼ਾਂ ਦੇ ਵਿੱਚ ਵਿੱਚ ਸੌਵਾਂ। ਲਾਡਲੀ ਨਾ ਲਾਡਲੀ ਰੱਖਿਓ ਮਾਮਾ ਜੀ, ਤੁਹਾਡੀ ਲਾਡਲੀ ਦੇ ਰਹਿ ਗਏ ਦਿਨ ਥੋੜ੍ਹੇ। ਲਾਡਲੀ ਮੈਂ ਲਾਡਲੀ ਇੰਜ ਰੱਖਦਾ ਜਿਵੇਂ ਕਾਗਜ਼ਾਂ ਦੇ ਵਿੱਚ ਵਿੱਚ ਸੌਵਾਂ।